ਪੰਜਾਬ 'ਚ ਕਿਸਾਨ ਜਥੇਬੰਦੀਆਂ ਵੱਲੋਂ ਵੱਖ-ਵੱਖ ਜਥੇ ਜਿੰਨੀ ਵੀ ਹੈ ਉਹਨਾਂ ਵੱਲੋਂ ਪੰਜਾਬ ਦੇ ਜਿੰਨੇ ਮੰਤਰੀ ਔਰ ਵਿਧਾਇਕ ਹੈ ਉਹਨਾਂ ਦੀ ਕੋਠੀਆਂ ਦੇ ਬਾਹਰ ਧਰਨੇ ਦਿੱਤੇ ਜਾ ਰਹੇ। ਸਮਾਣਾ ਦੇ ਵਿੱਚ ਚੇਤਨ ਸਿੰਘ ਜੋੜਾ ਮਾਜਰਾ ਜੋ ਸਾਬਕਾ ਮੰਤਰੀ ਔਰ ਮੌਜੂਦਾ ਵਿਧਾਇਕ ਹੈ, ਉਹਨਾਂ ਦੀ ਕੋਠੀ ਦੇ ਮੂਹਰੇ ਤੁਸੀਂ ਦੇਖ ਰਹੇ ਹੋ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ। ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਉਹ ਤੁਸੀਂ ਦੇਖ ਰਹੇ ਹੋ ਜਿਹਦੇ ਵਿੱਚ ਔਰਤਾਂ ਔਰ ਇਹ ਸਾਰੇ ਲੋਕ ਦੇਖ ਤੁਸੀਂ ਧਰਨੇ ਵਿੱਚ ਸ਼ਾਮਿਲ ਹੋਏ ਹੈ। ਇਹਨਾਂ ਦਾ ਵਿਰੋਧ ਹੈ ਵੀ ਚੰਡੀਗੜ੍ਹ ਸਾਨੂੰ ਜਾਣ ਨਹੀਂ ਦਿੱਤਾ ਔਰ ਇੱਥੇ ਅਸੀਂ ਮਜਬੂਰ ਹੋ ਕੇ ਇੱਥੇ ਆਏ ਹਾਂ।
ਪੰਜਾਬ ਸਰਕਾਰ ਮੁਰਦਾਬਾਦ। ਗੁੰਡਾਗਰਦੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਗੱਲਬਾਤ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ।
ਮੈਂ ਸੁਖਵਿੰਦਰ ਸਿੰਘ ਫਤਿਹ ਮਾਜਰੀ, ਬਲਾਕ ਪ੍ਰਧਾਨ ਸਮਾਣਾ, ਬੀਕੇ ਡਕੌਂਦਾ। ਇਹ ਅੱਜ ਪਰਸ਼ੋਤਮ ਜੀ ਜਿਹੜਾ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਆਈ ਸੀ ਨਾ, ਉਹਦੇ ਸਬੰਧ ਵਿੱਚ ਅੱਜ ਅਸੀਂ ਐਮਐਲਏਆਂ ਦੇ, ਮੰਤਰੀਆਂ ਦੇ ਘਰਾਂ ਅੱਗੇ ਬੈਠੇ ਹਾਂ ਵੀ ਸਰਕਾਰ ਨੇ ਜਿਵੇਂ ਕਿਹਾ ਸੀ ਮੁਰਗੀ ਤੋਂ ਲੈ ਕੇ ਹਰ ਇੱਕ ਚੀਜ਼ ਦਾ ਮੁਆਵਜ਼ਾ ਦੇਵਾਂਗੇ ਤੇ ਐਮਐਸਪੀ ਦੇ ਕਾਨੂੰਨੀ ਗਾਰੰਟੀ ਬਣਾਵਾਂਗੇ, ਉਹਦੇ ਵਾਅਦਿਆਂ ਦੇ ਖਿਲਾਫ ਦੇ ਵਿੱਚ ਅੱਜ ਜਿਹੜੀ ਸਰਕਾਰ ਟੇਬਲ ਟਾਕ ਤੋਂ ਭੱਜੀ ਆ, ਉਹਦੇ ਸਬੰਧ ਵਿੱਚ ਅੱਜ ਅਸੀਂ ਇਹਨਾਂ ਦੇ ਬਾਰਾਂ ਅੱਗੇ ਬੈਠੇ ਹਾਂ।
ਕਿਹਦੀ ਕੋਠੀ ਘੇਰੀ ਆ ਤੁਸੀਂ?
ਅੱਜ ਅਸੀਂ ਚੇਤਨ ਸਿੰਘ ਜੋੜਾ ਮਾਜਰਾ ਦੀ ਕੋਠੀ ਅੱਗੇ ਬੈਠੇ ਹਾਂ ਜੀ। ਤੇ ਜੇ ਅਸੀਂ ਦਿੱਲੀ ਨੂੰ ਜਾਂਦੇ ਹਾਂ, ਸਾਨੂੰ ਮੋਦੀ ਸਰਕਾਰ ਨਹੀਂ ਜਾਣ ਦਿੰਦੀ। ਜੇ ਅਸੀਂ ਆਪਣੀ ਰਾਜਧਾਨੀ ਚੰਡੀਗੜ੍ਹ ਜਾਂਦੇ ਹਾਂ ਤਾਂ ਸਾਨੂੰ ਇੱਥੇ ਪੰਜਾਬ ਸਰਕਾਰ ਨਹੀਂ ਜਾਣ ਦਿੰਦੀ। ਤੇ ਅਸੀਂ ਜਿਹੜਾ ਆਪਣਾ ਰੋਸ ਪ੍ਰਗਟ ਆ, ਹੋਰ ਦੱਸੋ ਕਰੀਏ ਕਿੱਥੇ ਜਾ ਕੇ ਜੀ? ਇਹਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਚੇਤਨ ਸਿੰਘ ਜੋੜਾ ਮਾਜਰਾ ਦੀ ਕੋਠੀ।
ਹਾਂ ਕਰੂੰਗਾ। ਹਾਂ, ਤੁਹਾਡਾ ਕੀ ਹੈ ਦਲਜੀਤ ਜੀ, ਤੁਹਾਨੂੰ ਵੀ ਉਸ ਦਿਨ ਡੱਕਿਆ ਗਿਆ ਸੀ?
ਦੇਖੋ ਜੀ, ਮੁੱਖ ਮੰਤਰੀ ਸਾਹਿਬ ਸਾਡੇ ਸੰਵਾਦ ਤੋਂ ਭੱਜੇ ਆ। ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਹਮੇਸ਼ਾ ਸੰਵਾਦ ਨੂੰ ਪਹਿਰਾ ਦਿੱਤਾ ਆ ਕਿ ਸੰਵਾਦ ਕਰਨਾ ਚਾਹੀਦਾ ਆ, ਪਰ ਸਾਨੂੰ ਅਫਸੋਸ ਆ ਕਿ ਮੁੱਖ ਮੰਤਰੀ ਸਾਡੇ ਸਾਡੀ ਸਟੇਟ ਦੇ ਹੈੱਡ ਨੇ ਤੇ ਉਹ ਇਸ ਗੱਲੋਂ ਭੱਜ ਗਏ। ਉਸ ਦੇ ਰੋਸ ਵਜੋਂ ਅੱਜ ਸੰਯੁਕਤ ਮੋਰਚੇ ਸੱਦੇ ਦੇ ਉੱਤੇ ਅਸੀਂ ਅੱਜ ਉਹਨਾਂ ਦੇ ਐਮ ਐਲ ਏ ਸਾਹਿਬ, ਜਿੰਨੇ ਉਹਨਾਂ ਦੇ ਨੁਮਾਇੰਦੇ ਨੇ, ਮੰਤਰੀ ਨੇ, ਉਹਨਾਂ ਦੇ ਗੇਟ ਅੱਗੇ ਆਏ ਆ ਕਿ ਅਸੀਂ ਉੱਦਣ ਚੰਡੀਗੜ੍ਹ ਵੀ ਉਹ ਸੰਵਾਦ ਕਰਨਾ ਸੀ, ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦੇ ਐਮ ਐਲ ਏਆਂ ਨੂੰ, ਉਹਨਾਂ ਦੇ ਮੰਤਰੀਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ। ਅਸੀਂ ਸ਼ਾਂਤਮਈ ਤਰੀਕੇ ਦੇ ਵਿੱਚ ਰਹਿ ਕੇ, ਜਾਬਤੇ ਦੇ ਵਿੱਚ ਰਹਿ ਕੇ ਜਿਹੜੇ ਸਵਾਲ ਜਵਾਬ ਕਰਨੇ ਆ ਉਹ ਆ ਜਾਣ। ਇੱਦਾਂ ਨੈਰੇਟਿਵ ਕਿਸਾਨਾਂ
ਪੰਜਾਬ ਦੇ ਮੁੱਦੇ ਕੀ ਹੈ? ਇਹਦੇ ਸੈਂਟਰ ਦੇ ਮੁੱਦੇ ਕਹਿੰਦੇ ਕਿ ਪੰਜਾਬ ਸਰਕਾਰ
ਨਹੀਂ। ਦੇਖੋ ਜੀ, ਜੇ ਕੇਰਲਾ ਸਰਕਾਰ ਐਮਐਸਪੀ ਸਬਜ਼ੀਆਂ ਤੇ ਦੇ ਸਕਦੀ ਹੈ ਤਾਂ ਪੰਜਾਬ ਸਰਕਾਰ ਕਿਉਂ ਨਹੀਂ ਦੇ ਸਕਦੀ? ਸਾਡੀ ਸਿੱਧੀ ਜਿਹੀ ਮੰਗ ਆ ਕਿ ਜੇ ਐਮਐਸਪੀ ਸਬਜ਼ੀਆਂ ਦੇ ਉੱਤੇ, ਸਪੋਸ ਆਲੂ ਦੇ ਉੱਤੇ, ਗਾਜਰ ਤੇ, ਗੋਭੀ ਤੇ ਦਸ ਰੁਪਏ ਸਰਕਾਰ ਬੰਨ੍ਹਦੀ ਤੇ ਸਾਡਾ ਜਿਹੜਾ ਕਣਕ ਝੋਨੇ ਸਾਡਾ ਖਹਿੜਾ ਛੁੱਟ ਸਕਦਾ ਆ। ਇਹ ਕਿਸਾਨਾਂ ਦੇ ਖਿਲਾਫ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਵਾ। ਕਿਸਾਨ ਬਿਲਕੁਲ ਇਸ ਜਦੋਂ ਤਾਂ ਵੋਟਾਂ ਹੁੰਦੀਆਂ ਉਦੋਂ ਅੰਨਦਾਤਾ ਵੀ ਕਹਿ ਕੇ ਪੁਕਾਰਿਆ ਜਾਂਦਾ ਹੈ, ਜਦੋਂ ਨਹੀਂ ਤਾਂ ਫਿਰ ਅੱਤਵਾਦੀ, ਵੱਖਵਾਦੀ ਦੇ ਨਾਂ ਨਾਲ ਸਾਨੂੰ ਜਿਹੜੇ ਵਿਸ਼ੇਸ਼ਣ ਦਿੱਤੇ ਜਾਂਦੇ ਆ। ਅਸੀਂ ਬਿਲਕੁਲ ਇਹਦੇ ਖਿਲਾਫ ਹਾਂ। ਸ਼ਾਂਤਮਈ ਲੋਕ ਹਾਂ, ਸ਼ਾਂਤਮਈ ਨੇ ਆਪਣਾ ਜਿਹੜਾ ਅਸੀਂ ਰੋਸ ਪ੍ਰਗਟ ਕਰ ਰਹੇ ਹਾਂ।
ਠੀਕ ਹੈ
ਕੁਲਵੀਰ ਟੋਡਰਪੁਰ ਜੀ, ਜ਼ਿਲ੍ਹਾ ਖਜ਼ਾਨਚੀ, ਕਿਰਤੀ ਕਿਸਾਨ ਯੂਨੀਅਨ ਜੀ।
ਜੀ।
ਅ, ਜਿਹੜਾ ਇਹ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਦੇ ਵਿੱਚ ਬੁਲਾ ਕੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਜੀ ਧੱਕੇਸ਼ਾਹੀ ਕੀਤੀ ਆ, ਪੂਰੀ ਬਦਮਾਸ਼ੀ ਕੀਤੀ ਹੈਗੀ ਆ। ਪਹਿਲਾਂ ਤਾਂ ਮੀਟਿੰਗ ਦੇ ਵਿੱਚ ਆਪਣੀ ਉਮਰ ਤੋਂ ਵੱਡੇ ਬਜ਼ੁਰਗ ਆਗੂਆਂ ਦੀ ਬੇਇੱਜ਼ਤੀ ਕੀਤੀ ਹੈਗੀ ਆ ਤੇ ਉਸ ਤੋਂ ਬਾਅਦ ਪੂਰੀ ਰਾਤ ਛਾਪੇਮਾਰੀ ਕੀਤੀ ਹੈਗੀ ਆ। ਇੱਕ ਤਰ੍ਹਾਂ ਮਤਲਬ ਪੂਰੀ ਬਦਮਾਸ਼ੀ ਕੀਤੀ ਆ। ਇਸ ਬਦਮਾਸ਼ੀ ਦਾ ਜਵਾਬ ਦੇਣ ਲਈ ਅੱਜ ਸਾਰੇ ਪੰਜਾਬ ਦੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਅੱਗੇ ਚੇਤਾਵਨੀਆਂ ਰੈਲੀਆਂ ਕੀਤੀ ਜਾ ਰਹੀਆਂ ਨੇ। ਅੱਗੇ ਜੋ ਵੀ ਸੰਯੁਕਤ ਕਿਸਾਨ ਮੋਰਚਾ ਜਿਹੜੀ ਕਾਲ ਦਊਗਾ, ਪੰਜਾਬ ਦੇ ਲੋਕ ਇਹ ਮਤਲਬ ਭਗਵੰਤ ਮਾਨ ਨੂੰ ਦੇਖ ਰਹੇ ਹੈਗੇ ਨੇ। ਇਹਦਾ ਜਿਹੜਾ ਇਹਨਾਂ ਨੇ ਅ, ਜ਼ਿਆਦਤੀ ਕੀਤੀ ਹੈਗੀ ਆ ਪੰਜਾਬ ਦੇ ਕਿਸਾਨਾਂ ਨਾਲ, ਇਹਦਾ ਜਵਾਬ ਆ ਜਿਹੜਾ ਮੁੱਖ ਮੰਤਰੀ ਤੇ ਇਹਨਾਂ ਦੀ ਸਰਕਾਰ ਨੂੰ ਦੇਣਾ ਪੈਣਾ।
ਠੀਕ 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 ਠੀਕ। ਕੀ ਕਹਿਣਾ ਤੁਹਾਡਾ ਜਿਹੜਾ ਬ- ਬੈਠੇ ਹੋ ਆ ਕੇ ਕੋਠੀ ਦੇ ਮੂਹਰੇ?
ਵੇਖੋ ਜੀ, ਅੱਜ ਭਗਵੰਤ ਮਾਨ ਨੂੰ ਅਸੀਂ ਮੰਤਰੀਆਂ ਰਾਹੀਂ ਤੇ ਐਮਐਲਏ ਰਾਹੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਅਸੀਂ ਪ੍ਰੋਗਰਾਮ ਲਿਖਿਆ ਹੋਇਆ ਹੈ, ਉਹਦੇ ਤਹਿਤ ਅੱਜ ਚੇਤਾਵਨੀ ਦੇਣ ਆਏ ਹਾਂ ਵੀ ਜਿਹੜਾ ਭਗਵੰਤ ਮਾਨ ਨੇ ਪੰਜਾਬੀਆਂ ਦੀ ਪੱਗ ਨੂੰ ਹੱਥ ਪਾਇਆ ਹੈ, ਕਿਉਂਕਿ ਜਿਹੜੀ ਇਹਨਾਂ ਨੇ ਜਿਹੜੀਆਂ ਮੰਗਾਂ ਸੀ ਰੱਖੀਆਂ ਨੇ, ਉਹ ਇਹਨਾਂ ਨੇ ਵਾਅਦੇ ਕੀਤੇ ਸੀ ਪਹਿਲਾਂ ਸਰਕਾਰ ਆਉਣ ਤੋਂ ਵੀ ਬਾਈ ਦੋ ਹਜ਼ਾਰ ਬਾਈ 'ਚ ਸਾਡੀ ਸਰਕਾਰ ਲਿਆਓ, ਅਸੀਂ ਬਾਈ ਫਸਲਾਂ 'ਤੇ ਐਮਐਸਪੀ ਦੇਵਾਂਗੇ। ਪਰ ਇਹਨਾਂ ਨੇ ਐਮਐਸਪੀ ਕਿਤੇ ਨਹੀਂ, ਜਿਹੜਾ ਇਹਨਾਂ ਨੇ ਸਾਡੇ ਨਾਲ ਮਾਰਚ ਦੋ ਹਜ਼ਾਰ ਤੇਈ 'ਚ ਮੀਟਿੰਗ ਕਰਕੇ ਇਹ ਸਾਡੇ ਨਾਲ ਵਾਅਦਾ ਕੀਤਾ ਸੀ ਕੋਆਪਰੇਟਿਵ ਸੁਸਾਇਟੀਆਂ ਦੇ ਜਿਹੜੇ ਤੁਹਾਡੇ ਸੈਟ ਸੈਟਲਮੈਂਟ ਕਰਾਂਗੇ, ਜੋ ਡਿਫਾਲਟਰ ਹੋਏ ਨੇ ਜਾਂ ਜਿਹੜੀ ਲੈਂਡ ਮਾਰਗੇਜ ਬੈਂਕਾਂ ਨੇ ਉਹਨਾਂ ਦੇ ਤੁਹਾਡੇ ਜਿਹੜੇ ਜਿਵੇਂ ਕਿਸਾਨਾਂ ਦੇ ਜਿਹੜੇ ਮਤਲਬ ਡਿਫਾਲਟਰ ਹੋਏ ਨੇ, ਬੈਂਕਾਂ 'ਚ ਚੱਲ ਰਹੇ ਨੇ ਕੇਸ, ਉਹ ਅਸੀਂ ਹੱਲ ਕਰਾਵਾਂਗੇ ਨਾਬਾਰਡ ਦੇ ਕਰਮਚਾਰੀਆਂ ਨਾਲ ਅਸੀਂ ਮੀਟਿੰਗ ਕਰਕੇ। ਪਰ ਜਿਹੜਾ ਇਹਨਾਂ ਨੇ ਕਿਹਾ ਸੀ ਐਮਐਸਪੀ ਵੀ ਦੇਵਾਂਗੇ, ਮੂੰਗੀ 'ਤੇ ਦੇਵਾਂਗੇ ਤੇ ਬਾਸਮਤੀ ਦੇਵਾਂਗੇ, ਹੋਰ ਫਸਲਾਂ 'ਤੇ ਇਹਨਾਂ ਨੇ ਮਟਰ, ਜਿਹੜੀ ਗੋਭੀ, ਆਲੂ, ਸਾਰਿਆਂ ਦੇ ਇਹਨਾਂ ਨੇ ਕਿਹਾ ਸੀ ਛੇ ਫਸਲਾਂ ਦੇ ਦੇਣ ਲਈ। ਇਹ ਸਾਡੀਆਂ ਕੋਈ ਆਪਣੀਆਂ ਮੰਗਾਂ ਨਹੀਂ, ਇਹ ਲੋਕਾਂ ਦੀਆਂ ਤਕਲੀਫਾਂ ਤੇ ਜਿਹੜੇ ਜੋ ਲੋਕਾਂ ਦੇ ਨਾਲ ਵਿਚਰ ਰਹੀਆਂ ਨੇ, ਜੋ ਲੋਕਾਂ ਦੇ ਚੁਣੀਆਂ ਹੋਈਆਂ ਸਰਕਾਰ ਮਤਲਬ।
ਸੁਖਵਿੰਦਰ ਜੀ, ਇਹ ਕੀ ਮੁੱਦਾ ਹੈ ਜਿਹੜੀ ਕੋਠੀਆਂ ਘੇਰੀਆਂ ਤੁਸੀਂ ਐਮਐਲਏ ਦੀ?
ਆ ਅੱਜ ਦੇਖੋ, ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਸਾਰੇ ਐਮਐਲਏ ਤੇ ਸਾਰੇ ਮੰਤਰੀ ਘੇਰੇ ਹੋਏ ਨੇ ਅੱਜ ਅਸੀਂ, ਕਿਉਂਕਿ ਪਿਛਲੇ ਦਿਨ ਜਦੋਂ ਸੰਯੁਕਤ ਮੋਰਚੇ ਦੀ ਮੀਟਿੰਗ ਸੱਦੀ ਸੀ ਮੁੱਖ ਮੰਤਰੀ ਸਾਹਿਬ ਨੇ, ਤੇ ਉਹਨਾਂ ਨੇ ਕਿਹਾ ਸੀ ਵੀ ਸਾਡੇ ਕੋਲ ਟਾਈਮ ਬਹੁਤ ਹੈ, ਤੁਸੀਂ ਖੁੱਲ੍ਹ ਕੇ ਜਿਹੜੀ ਚਰਚਾ ਖੁੱਲ੍ਹ ਕੇ ਕਰੋ। ਅਜੇ ਅੱਠ ਮੰਗਾਂ ਤੇ ਅਜੇ ਚਰਚਾ ਹੋਈ ਸੀ ਤੇ ਮੁੱਖ ਮੰਤਰੀ ਕਹਿਣ ਲੱਗੇ ਵੀ ਤੁਸੀਂ ਐਂ ਦੱਸੋ ਵੀ ਪੰਜ ਵਾਲਾ ਪ੍ਰੋਗਰਾਮ ਕਰੋਗੇ? ਤਾਂ ਸਾਡੇ ਤਾਂ ਸਾਡੇ ਸਾਡੇ ਕਿਸਾਨਾਂ ਨੇ ਕਿਹਾ ਵੀ ਉਹ ਤਾਂ ਤੁਹਾਡੇ ਇਖਤਿਆਰ ਹੈ, ਵੀ ਜੇ ਕਰਾਉਣਾ ਤੁਸੀਂ ਤਾਂ ਵੀ ਤੁਸੀਂ ਕਰਾਉਣਾ ਹੈ, ਜੇ ਹਟਾਉਣਾ ਤੁਸੀਂ ਕਰਾ ਦੇਣਾ। ਅੱਜ ਜਿਹੜੀ ਤੁਸੀਂ ਮੀਟਿੰਗ ਸੱਦੀ ਆ, ਜੇ ਇਹਦੇ 'ਚ ਕੋਈ ਚੰਗਾ ਰਿਸਪੌਂਸ ਦਿਓਗੇ, ਸਾਨੂੰ ਕੋਈ ਸ਼ੌਂਕ ਨਹੀਂ ਪੰਜ ਦਾ ਲਾਉਣ ਦਾ। ਤੇ ਫਿਰ ਮੁੱਖ ਮੰਤਰੀ ਇੰਨੀ ਕਹਿ ਕੇ ਵੀ ਚੰਗਾ ਤੁਸੀਂ ਪੰਜ ਵਾਲਾ ਲਾ ਲਿਓ, ਐਂ ਕਹਿ ਕੇ ਉੱਠ ਕੇ ਭੱਜ ਗਏ। ਤੇ ਫਿਰ ਇਸ ਕਰਕੇ ਇਸ ਗੁੱਸੇ ਤੋਂ ਅੱਜ ਸਾਰੇ ਪੰਜਾਬ ਦੇ ਵਿੱਚ ਮੰਤਰੀਆਂ ਤੇ ਐਮਐਲਏਆਂ ਦੇ ਘਿਰਾਓ ਨੇ ਸੰਯੁਕਤ ਮੋਰਚੇ ਦੇ ਸੱਦੇ ਤੇ। ਤੇ
ਨਹੀਂ, ਇਹ ਅਣਮਿੱਥੇ ਸਮੇਂ ਲਈ ਹੈ ਕਿ ਅੱਜ ਅੱਜ ਦੋ ਘੰਟੇ?
ਅੱਜ ਅੱਜ ਦਾ ਅੱਜ ਅੱਜ ਤਾਂ ਫਿਲਹਾਲ ਅੱਜ ਦਾ, ਅੱਗੇ ਵੀ ਜੋ ਸੰਯੁਕਤ ਮੋਰਚਾ ਅੱਗੇ ਵੀ ਜੋ ਅਨਾਉਂਸ ਕਰੂਗਾ ਨਾ, ਉਹਦੇ ਤੇ ਸਾਰਾ ਪੰਜਾਬ ਪਹਿਰਾ ਦਊਗਾ, ਕਿਉਂਕਿ ਪਹਿਲਾਂ ਮ- ਮੋਦੀ ਨੇ ਸਾਨੂੰ ਤੰਗ ਕਰਿਆ ਹੋਇਆ ਸੀ, ਆ ਪੰਜਾਬ ਸਰਕਾਰ ਵੀ ਸਾਨੂੰ ਉਸੇ ਰਸਤੇ ਤੇ ਤੁਰ ਗਈ। ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਮੰਤਰੀਆਂ ਨੂੰ ਘੇਰਨਾ ਪਿਆ ਹੈ ਸਾਨੂੰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.